ਐਜੂਕੇਸ਼ਨ ਬੋਰਡ ਦੇ ਬਾਰੇ ਆਪਾਂ ਕਿਸ ਤਰੀਕੇ ਦੇਖਦੇ ਹਾਂ ਪੰਜਾਬ ਸਰਕਾਰ ਦੀ ਇਸ ਕਾਰਗੁਜ਼ਾਰੀ ਨੂੰ?
ਸਭ ਤੋਂ ਪਹਿਲਾਂ ਤਾਂ ਮੈਨੂੰ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਇਹ ਜਿਹੜੇ ਮੁਲਾਜ਼ਮ ਨੇ, ਇਹ ਕਈ ਸਾਲਾਂ ਤੋਂ ਕੱਚੇ ਡੀਸੀ ਰੇਟ ਤੇ ਕੰਮ ਕਰ ਰਹੇ ਨੇ। ਹੁਣੇ ਮੈਂ ਜੋ ਜਾ ਕੇ ਜਾਣਕਾਰੀ ਲਈ ਹੈ ਤਾਂ ਇਹਨਾਂ ਨੂੰ ਈਵਨ ਸੰਡੇ ਦੇ ਵੀ ਪੈਸੇ ਇਹਨਾਂ ਦੇ ਕੱਟੇ ਜਾ ਰਹੇ ਨੇ। ਅੱਜ ਇਹ ਇੱਕ ਤਰੀਕ ਤੋਂ ਧਰਨੇ ਤੇ ਬੈਠੇ ਆ। ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਆ ਕੇ ਨਾ ਇਹਨਾਂ ਨੂੰ ਆਸ਼ਵਾਸਨ ਦਿੱਤਾ, ਨਾ ਹੀ ਇਹਨਾਂ ਦੀ ਕੋਈ ਮੰਗ ਮੰਨੀ ਹੈ। ਤਾਂ ਮੈਂ ਇਹ ਸਮਝਦਾ ਕਿ ਇਦਾਂ ਦਾ ਐਟੀਟਿਊਡ ਉਸ ਸਰਕਾਰ ਦਾ ਜਿਹੜਾ ਹੈ, ਉਹ ਇਹ ਮੁਲਾਜ਼ਮ ਵਿਰੋਧੀ ਹੈ। ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ, ਹੱਲ ਤਾਂ ਕੀ ਕਰਨਾ, ਸੁਣਨ ਨੂੰ ਵੀ ਕੋਈ ਤਿਆਰ ਨਹੀਂ। ਪੜ੍ਹੇ ਲਿਖੇ ਲੋਕ ਨੇ ਇਹ, ਕੋਈ ਅਨਪੜ੍ਹ ਨਹੀਂ ਜਿਹੜੇ ਐਜੂਕੇਸ਼ਨ ਬੋਰਡ 'ਚ ਲੱਗੇ ਹੋਏ ਨੇ। ਤੇ ਇਹਨਾਂ ਦੀਆਂ ਸਮੱਸਿਆਵਾਂ ਨੂੰ ਸਿੰਪਥੈਟਿਕ ਸਿੰਪਥੈਟਿਕਲੀ ਸੁਣ ਕੇ ਹੱਲ ਕਰਨ ਦੀ ਪਹਿਲ ਕਰਨੀ ਚਾਹੀਦੀ ਹੈ। ਮੈਂ ਭਗਵੰਤ ਮਾਨ ਜੀ ਨੂੰ ਤੁਹਾਡੇ ਰਾਹੀਂ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਹਾਂ ਕਿ ਉਹਨਾਂ ਨੇ ਕਿਹਾ ਸੀ ਕਿ ਮੇਰੀ ਹਰੀ ਪੈਨ ਦੀ ਸ਼ਾਹੀ ਜਿਹੜੀ ਹੈ ਨਾ, ਉਹ ਇਹਨਾਂ ਅਹ, ਮੁਲਾਜ਼ਮਾਂ ਦੇ ਹੱਕਾਂ ਦੇ ਵਿੱਚ ਬੜੇ ਫੈਸਲੇ ਕਰੇਗੀ। ਜਾਂ ਤਾਂ ਉਹ ਸ਼ਾਹੀ ਮੁੱਕ ਗਈ ਹੈ, ਜਾਂ ਮਾਨ ਸਾਹਿਬ ਨੂੰ ਆਪਣਾ ਪ੍ਰੋਮਿਸ ਭੁੱਲ ਗਿਆ, ਜਾਂ ਉਹ ਆਪਣੇ ਇਸ ਪੰਜਾਬ ਦੇ ਲੋਕਾਂ ਦੇ ਦੁੱਖਾਂ ਦੇ ਪ੍ਰਤੀ ਸੁਚੇਤ ਨਹੀਂ ਨੇ। ਤੋ ਅੱਜ ਮੈਨੂੰ ਪਤਾ ਲੱਗਾ ਸੀਗਾ ਕਿ ਸਾਡੀਆਂ ਦੇਖੋ ਬੀਬੀਆਂ ਵੀ ਬੈਠੀਆਂ, ਬੱਚੇ ਬੈਠੇ ਆ, ਭੈਣਾਂ ਬੈਠੀਆਂ, ਬਜ਼ੁਰਗ ਬੈ ਦੋਸਤ ਬੈਠੇ ਨੇ ਸਾਰੇ। ਇਹ ਧਰਨਾ ਜਿਹੜਾ ਹੈ, ਇਹ ਸਰਕਾਰ ਨੂੰ ਜਗਾਉਣ ਵਾਸਤੇ ਹੁੰਦਾ। ਇੱਕ ਦਿਨ ਵੀ ਕੋਈ ਧਰਨੇ ਤੇ ਬੈਠ ਜਾਏ ਤਾਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਕੋਈ ਤਕਲੀਫ ਹੈ ਤਾਂ। ਇਹ ਤਾਂ ਅੱਠ ਨੌ ਦਿਨ ਤੋਂ ਬੈਠੇ ਨੇ, ਹਜੇ ਤੱਕ ਕੋਈ ਵੀ ਅਫਸਰ ਇਹਨਾਂ ਕੋਲ ਆ ਕੇ ਇਹਨਾਂ ਦੀ ਗੱਲ ਸੁਣਨੀ ਕੀ, ਹੱਲ ਕੀ ਕਰਨੀ, ਸੁਣਨ ਵੀ ਨਹੀਂ ਆਇਆ।
ਸਰ, ਆਨ ਚੱਲ ਰਿਹਾ, ਕਦੋਂ ਤੋਂ ਚੱਲ ਰਿਹਾ ਤੇ ਆਪਣੀ ਕੀ ਕੀ ਮੁੱਖ ਮੰਗਾਂ ਨੇ?
ਸਰ, ਸਾਡੀ ਜਿਹੜੀ ਮੁੱਖ ਮੰਗ ਆ, ਕੋਈ ਜ਼ਿਆਦਾ ਜ਼ਿਆਦਾ ਬੜੀ ਲੰਬੀ ਮੰਗ ਨਹੀਂ ਹੈਗੀ। ਸਾਡਾ ਜੀ ਪੰਜਾਬ ਸਰਕਾਰ ਨੇ, ਸੀਐਮ ਸਾਹਿਬ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੀ, ਸਤਾਸੀ ਸੌ ਛੱਤੀ ਕੱਚੇ ਮੁਲਾਜ਼ਮ ਪੱਕੇ ਕਰਨ ਦਾ ਜੀ। ਉਹਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅਸੀਂ ਪੰਦਰਾਂ ਵੀਹ ਸਾਲ ਦੇ ਜਿਹੜੇ ਕੰਮ ਕਰ ਰਹੇ ਪੰਜ ਸੌ ਪੱਚੀ ਮੁਲਾਜ਼ਮ ਆ ਜੀ ਕੱਚੇ ਜਿਹੜੇ ਹੈਗੇ ਜੀ।
ਤੇ ਕੀ ਕਾਰਨ ਰਿਹਾ ਕਿ ਤੁਹਾਨੂੰ ਪੰਜ ਸੌ ਪੱਚੀ ਸਤਾਸੀ ਸੌ ਪੱਕੇ ਕਰ ਦਿੱਤੇ ਗਏ ਤੇ ਪੰਜ ਸੌ ਪੱਚੀ ਜਿਹੜੇ ਨੇ ਉਹ ਰਹਿ ਗਏ ਵਿੱਚ?
ਸਤਾਸੀ ਸੌ ਛੱਤੀ ਨੂੰ ਪੱਕਾ ਕਰਤਾ ਜੀ, ਨਿਯੁਕਤੀ ਪੱਤਰ ਦੇ ਦਿੱਤੇ ਜੀ। ਸਾਡੇ ਇੱਥੋਂ ਜਿਹੜੀ ਮੈਨੇਜਮੈਂਟ ਹੈ ਜੀ, ਉਹ ਸਾਨੂੰ ਲਾਰਾ ਲੱਪਾ ਲਾਉਂਦੀ ਰਹੀ ਜੀ। ਅੱਜ ਮੀਟਿੰਗ ਰੱਖਦੀ, ਕੈਂਸਲ ਹੋ ਗਈ, ਮੀਟਿੰਗ ਰੱਖਦੀ, ਕੈਂਸਲ ਹੋ ਗਈ, ਮੀਟਿੰਗ ਰੱਖਦੀ, ਮੀਟਿੰਗ ਕੈਂਸਲ ਹੋ ਗਈ ਜੀ। ਉਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਦੱਸਦਾ ਜੀ ਜੋ ਸਾਡੇ ਨਾਲ ਇੱਥੇ ਹੋ ਰਿਹਾ ਕੰਮ ਜੀ। ਇੱਕ ਪੰਜਾਬ ਸਰਕਾਰ ਦਾ ਕਿਰਤ ਕਮਿਸ਼ਨ ਦਾ ਨੋਟੀਫਿਕੇਸ਼ਨ ਹੈ ਜੀ, ਮੈਂ ਤੁਹਾਨੂੰ ਦਿਖਾ ਦਾਂ, ਮੇਰੇ ਕੋਲ ਪਿਆ ਇੱਥੇ ਜੀ। ਉਹਦੇ ਵਿੱਚ ਉਹ ਪੂਰੇ ਪੰਜਾਬ 'ਚ ਲਾਗੂ ਹੁੰਦਾ ਜੀ। ਉਹ 'ਚ ਕੈਟਾਗਰੀ ਲਿਖੀ ਹੋਈ, category A, B, C, D। ਜਿਹੜਾ ਬੰਦਾ ਕਲਰਕ ਦਾ ਕੰਮ ਕਰਦਾ, ਉਹਨੂੰ ਕਲਰਕ ਦੀ ਤਨਖਾਹ ਮਿਲਦੀ, ਜਿਹੜਾ ਹੈਲਪਰ ਦਾ ਕੰਮ ਕਰਦਾ, ਉਹਨੂੰ ਹੈਲਪਰ ਦੀ ਤਨਖਾਹ ਮਿਲਦੀ। ਪਰੰਤੂ ਅਸੀਂ ਸਾਰੇ ਪੜ੍ਹੇ ਲਿਖੇ ਦਸਵੀਂ, ਬਾਰ੍ਹਵੀਂ, ਬੀਏ, ਬੀ ਐਡ, ਕਲਰਕਾਂ ਦੇ ਕੰਮ ਕਰਦੇ, ਸੀਟਾਂ ਦੇ ਕੰਮ ਕਰਦੇ, ਕੰਪਿਊਟਰ ਦਾ ਕੰਮ ਕਰਦੇ ਆ, ਸਰਟੀਫਿਕੇਟ ਸਾਈਨ ਅਸੀਂ ਕਰਦੇ ਆ, ਤੇ ਉਹ ਸਾਨੂੰ ਸਾਰਿਆਂ ਨੂੰ ਇੱਕੋ ਹੀ ਕੈਟਾਗਰੀ ਮਜ਼ਦੂਰ ਦੀ ਤਿਆਰ ਤਨਖਾਹ ਦਿੱਤੀ ਜਾ ਰਹੀ ਆ। ਸਾਡਾ ਰੱਜ ਕੇ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਅੱਜ ਵੀ ਗੁਲਾਮ ਅਸੀਂ, ਦੀਵਾਲੀ ਦਿਨ ਛੁੱਟੀ ਨਹੀਂ।
ਇਸ ਮੁੱਦੇ ਨੂੰ ਲੈ ਕੇ ਤੁਸੀਂ ਅਹ, ਸਰਕਾਰਾਂ ਕੋਲ ਤਾਂ ਕਾਫੀ ਪਹੁੰਚ ਕਰ ਲਈ, ਹੁਣ ਕੋਰਟ ਦਾ ਇਖਤਿਆਰ ਕਰੋਗੇ?
ਸਰ, ਐਸਾ ਬੰਦਾ ਕੋਈ ਨਹੀਂ ਰਿਹਾ। ਮੁੱਖ ਮੰਤਰੀ ਦੇ ਦੋਨੋਂ ਐਸਡੀਓ ਨਾਲ ਤਿੰਨ ਵਾਰ ਮੀਟਿੰਗ ਹੋ ਲਈ ਜੀ, ਠੀਕ ਹੈ ਜੀ। ਸਿੱਖਿਆ ਮੰਤਰੀ ਨਾਲ ਮੀਟਿੰਗ ਹੋ ਗਈ ਜੀ। ਕੋਈ ਐਮਐਲਏ ਮੰਤਰੀ ਨਹੀਂ ਛੱਡਿਆ ਸੀ ਜੀ। ਅਸੀਂ ਕੋਈ ਜ਼ਿਆਦਾ ਲੰਬੀ ਚੌੜੀ ਮੰਗ ਉਹ ਨਹੀਂ ਕਰ ਰਹੇ।
ਕਾਨੂੰਨੀ ਰਸਤਾ ਇਖਤਿਆਰ ਕਰੋਗੇ ਕੋਰਟ ਦਾ?
ਕਾਨੂੰਨੀ ਕਾਨੂੰਨੀ ਜੀ?
ਕਾਨੂੰਨੀ ਕੋਰਟ ਦਾ ਦਰਵਾਜ਼ਾ ਖਟਖਟਾਓਗੇ ਇਸ ਮਾਮਲੇ ਲੈ ਕੇ?
ਉਹ ਤਾਂ ਖੜਕਾਵਾਂਗੇ, ਫਿਰ ਅਸੀਂ ਜਾਵਾਂਗੇ ਜੀ ਕੋਰਟ ਦੇ ਵਿੱਚ ਵੀ ਜਾਵਾਂਗੇ ਫਿਰ ਅਸੀਂ।
ਕੋਰਟ ਤੇ ਅਸੀਂ ਜਾਵਾਂਗੇ ਜੀ, ਜੋ ਵੀ ਹੈ ਜੀ। ਬਾਕੀ ਹੁਣ ਅਸੀਂ ਆਪਣਾ ਸ਼ੌਂਕ ਨਹੀਂ ਸਾਨੂੰ ਕੋਈ ਧਰਨਾ ਲਾਉਣ ਦਾ। ਪੰਜ ਸੱਤ ਹਜ਼ਾਰ ਸਾਨੂੰ ਤਨਖਾਹ ਮਿਲਦੀ ਆ, ਦਿਹਾੜੀਦਾਰ ਮਜ਼ਦੂਰ ਸਾਨੂੰ ਦੱਸਦੇ ਆ, ਪੜ੍ਹੇ ਲਿਖਿਆ ਨੂੰ ਅਸੀਂ ਜੀ। ਜਿਹੜੇ ਅਸੀਂ ਇੱਥੇ ਸਰਟੀਫਿਕੇਟ ਬਣਦੇ ਨਾ ਜੀ, ਉਹ ਲੋਕ ਅਮਰੀਕਾ ਕੈਨੇਡਾ ਪਹੁੰਚ ਗਏ ਬੱਚੇ, ਉਹ ਸਾਨੂੰ ਪੁੱਛਦੇ ਆ ਕਿ ਤੁਸੀਂ ਉੱਥੇ ਦੇ ਉੱਥੇ ਹੀ ਆ। ਸਰਕਾਰੀ ਅਫਸਰ ਲੱਗੇ ਜਿਹੜੇ ਬੱਚੇ ਦੀ ਵੈਰੀਫਿਕੇਸ਼ਨ ਹੁੰਦੀ ਹੈ, ਸਰਟੀਫਿਕੇਟ ਜਾਰੀ ਕਰਦੇ ਉਹ ਅਸੀਂ ਕਰਦੇ ਆ। ਅਸੀਂ ਮਜ਼ਦੂਰ ਆ, ਪੜ੍ਹੇ ਲਿਖੇ ਦੱਸਦੇ ਸਾਨੂੰ ਮਜ਼ਦੂਰ। ਜੋ ਸਰਕਾਰ ਦਾ ਨੋਟੀਫਿਕੇਸ਼ਨ ਆ, ਉਹ ਡੀਸੀ ਰੇਟ ਤਨਖਾਹ ਘੱਟ ਕਿਸੇ ਨੂੰ ਨਹੀਂ ਮਿਲ ਜਾਂਦੀ। ਸਾਨੂੰ ਨਾ ਦੀਵਾਲੀ ਦੀ ਛੁੱਟੀ, ਨਾ ਦੁਸਹਿਰੇ ਦੀ ਛੁੱਟੀ, ਨਾ ਗੁਰਪੁਰਬ ਦੀ ਛੁੱਟੀ। ਜੇਕਰ ਕੋਈ ਐਮਐਲਏ ਮੰਤਰੀ ਮਰ ਜਾਂਦਾ, ਸਰਕਾਰ ਛੁੱਟੀ ਕਰ ਦਿੰਦੀ ਆ, ਉਹਦੀ ਛੁੱਟੀ ਪੱਕੇ ਮੁਲਾਜ਼ਮ ਨੂੰ ਹੁੰਦੀ ਆ, ਸਾਨੂੰ ਕੋਈ ਛੁੱਟੀ ਨਹੀਂ।
ਤਨਖਾਹ ਕੱਟੀ ਜਾਂਦੀ।
ਸਾਡੀ ਤਨਖਾਹ ਕੱਟੀ ਜਾਂਦੀ ਆ।